ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ cookwithpunjab ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੈਂਗਣਾਂ ਦਾ ਭੜਥਾ ਤਾਂ ਸਾਰੇ ਬਣਾ ਕੇ ਖਾਂਦੇ ਹੋਣੇ, ਪਰ ਅੱਜ ਜਿਸ ਤਰੀਕੇ ਨਾਲ ਆਪਾਂ ਤੁਹਾਨੂੰ ਬੈਂਗਣਾਂ ਦਾ ਭੜਥਾ ਬਣਾਉਣਾ ਸਿਖਾਵਾਂਗੇ, ਉਸ ਤਰ੍ਹਾਂ ਬੈਂਗਣਾਂ ਦਾ ਭੜਥਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤਾਂ ਸ਼ੁਰੂ ਕਰਦੇ ਹਾਂ ਜੀ recipe. ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਵੱਡੇ ਸਾਈਜ਼ ਦਾ ਬੈਂਗਣ ਲਵਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਇਸ ਦੀ ਡੰਡੀ ਨੂੰ ਉਤਾਰ ਦਿਆਂਗੇ। ਇਸ ਤੋਂ ਬਾਅਦ ਇਸ ਨੂੰ ਮੋਟੇ-ਮੋਟੇ ਟੁਕੜਿਆਂ ਵਿੱਚ ਕੱਟ ਲਵਾਂਗੇ। ਜੇਕਰ ਬੈਂਗਣ ਜ਼ਿਆਦਾ ਲੰਬਾ ਹੈ ਤਾਂ ਪਹਿਲਾਂ ਇਸ ਦੇ ਲੰਬਾਈ ਲੋਟ ਦੋ ਹਿੱਸੇ ਕਰ ਲਵਾਂਗੇ ਤੇ ਫਿਰ ਇਹਨਾਂ ਨੂੰ ਮੋਟੇ-ਮੋਟੇ ਟੁਕੜਿਆਂ ਵਿੱਚ ਕੱਟਾਂਗੇ। ਹੁਣ ਇੱਕ ਪੈਨ ਵਿੱਚ, ਜਿਸ ਦਾ ਸਰਫੇਸ ਫਲੈਟ ਹੋਵੇ, ਇਸ ਵਿੱਚ ਕੁਕਿੰਗ ਆਇਲ ਨੂੰ ਪਾ ਕੇ ਤੇਜ਼ ਗਰਮ ਕਰਾਂਗੇ। ਕੁਕਿੰਗ ਆਇਲ ਤੁਸੀਂ ਆਪਣੀ ਚੁਆਇਸ ਮੁਤਾਬਕ ਕੋਈ ਵੀ ਲੈ ਸਕਦੇ ਹੋ। ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ ਤੇ ਰੱਖਾਂਗੇ ਤੇ ਇਸ ਵਿੱਚ ਕੱਟੇ ਹੋਏ ਬੈਂਗਣਾਂ ਦੇ ਟੁਕੜੇ ਪਾ ਕੇ ਫਰਾਈ ਕਰਾਂਗੇ। ਜਦੋਂ ਇਹ ਇੱਕ ਸਾਈਡ ਤੋਂ ਥੋੜਾ ਪੱਕ ਜਾਣ ਤਾਂ ਦੂਜੀ ਸਾਈਡ ਤੋਂ ਵੀ ਇਹਨਾਂ ਨੂੰ ਪਕਾਵਾਂਗੇ। ਇਸ ਤਰ੍ਹਾਂ ਚਾਰੇ ਪਾਸਿਓਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਇਹ ਸਿੱਕ ਕੇ ਹਲਕਾ ਬਰਾਊਨ ਹੋ ਜਾਣ ਤੇ ਨੱਪਣ ਤੋਂ ਵੀ ਥੋੜਾ ਜਿਹਾ ਸੌਫਟ ਮਹਿਸੂਸ ਹੋਣ, ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਪਕਾਉਣਾ ਹੈ। ਫਿਰ ਤੇਲ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਕਿਸੇ ਪਲੇਟ ਜਾਂ ਫਿਰ ਬਰਤਨ ਵਿੱਚ ਇਹਨਾਂ ਨੂੰ ਕੱਢ ਲੈਣਾ ਹੈ। ਬੈਂਗਣਾਂ ਵਿੱਚ ਐਕਸੈਸ ਵਿੱਚ ਤੇਲ ਨਹੀਂ ਰਹਿਣਾ ਚਾਹੀਦਾ, ਇਸ ਗੱਲ ਦਾ ਆਪਾਂ ਧਿਆਨ ਰੱਖਣਾ ਹੈ। ਹੁਣ ਬਚੇ ਹੋਏ ਤੇਲ ਵਿੱਚ ਦੋ ਵੱਡੇ ਸਾਈਜ਼ ਦੇ ਟਮਾਟਰਾਂ ਨੂੰ ਵਿਚਾਲਿਓਂ ਕੱਟ ਕੇ ਉਲਟਾ ਕਰਕੇ ਰੱਖਾਂਗੇ ਤੇ ਇਹਨਾਂ ਨੂੰ ਵੀ ਬੈਂਗਣਾਂ ਦੀ ਤਰ੍ਹਾਂ ਆਪਾਂ ਫਰਾਈ ਕਰ ਲਵਾਂਗੇ। ਇਹਨਾਂ ਦਾ ਛਿਲਕਾ ਸੌਫਟ ਹੋ ਜਾਵੇ, ਇਸ ਲਈ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਇਸ ਦੇ ਨਾਲ ਹੀ ਇੱਕ ਵੱਡੀ ਕਲੀ ਲਸਣ ਦੀ ਵੀ ਫਰਾਈ ਕਰਾਂਗੇ। ਮੈਂ ਇੱਥੇ ਸਿੰਗਲ ਕਲੀ ਵਾਲਾ ਲਸਣ ਲਿਆ ਹੈ। ਤੁਹਾਡੇ ਕੋਲ ਜੇਕਰ ਸਿੰਪਲ ਲਸਣ ਹੈ ਤਾਂ ਤੁਸੀਂ ਇੱਕ ਪੂਰੀ ਗੱਠੀ ਲਸਣ ਨੂੰ ਛਿੱਲ ਕੇ ਫਰਾਈ ਕਰ ਲੈਣਾ ਹੈ। ਹੁਣ ਟਮਾਟਰ ਸੌਫਟ ਹੋ ਗਏ ਹਨ। ਇੱਥੇ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਬਾਹਰ ਕੱਢ ਲਵਾਂਗੇ ਤੇ ਇਹਨਾਂ ਨੂੰ ਠੰਡਾ ਹੋਣ ਲਈ ਛੱਡਾਂਗੇ। ਇਸ ਤੋਂ ਬਾਅਦ ਬਚੇ ਹੋਇਆ ਤੇਲ ਆਪਾਂ ਕਿਸੇ ਪੈਨ ਵਿੱਚ ਕੱਢ ਦਵਾਂਗੇ ਤੇ ਇਸ ਵਿੱਚ ਇੱਕ ਵੱਡਾ ਚਮਚ ਫਰੈਸ਼ ਆਇਲ ਪਾ ਕੇ ਗਰਮ ਕਰਾਂਗੇ। ਹੁਣ ਇਸ ਵਿੱਚ ਇੱਕ ਛੋਟਾ ਚਮਚ ਜੀਰਾ ਪਾ ਕੇ ਆਪਾਂ ਭੁੰਨਾਂਗੇ। ਜੀਰਾ ਜਦੋਂ ਭੁੱਜ ਜਾਵੇ ਤਾਂ ਫਿਰ ਇਸ ਵਿੱਚ ਦੋ ਵੱਡੇ ਸਾਈਜ਼ ਦੇ ਪਿਆਜ਼ਾਂ ਨੂੰ ਬਾਰੀਕ ਬਰੀਕ ਕੱਟ ਕੇ ਭੁੰਨਾਂਗੇ।
ਹੁਣ ਜਿੰਨੀ ਦੇਰ ਪਿਆਜ਼ ਭੁੱਜ ਰਹੇ ਹਨ, ਇੰਨੇ ਵਿੱਚ ਆਪਾਂ ਬੈਂਗਣਾਂ ਦੇ ਉੱਪਰਲੇ ਛਿਲਕੇ ਨੂੰ ਚਿਮਟੇ ਜਾਂ ਫਿਰ ਹੱਥਾਂ ਨਾਲ ਛਿੱਲ ਕੇ ਉਤਾਰ ਦਿਆਂਗੇ। ਇਸੇ ਤਰ੍ਹਾਂ ਟਮਾਟਰਾਂ ਦਾ ਛਿਲਕਾ ਵੀ ਆਪਾਂ ਉਤਾਰ ਦੇਣਾ ਹੈ। ਹੁਣ ਸਾਰੀਆਂ ਚੀਜ਼ਾਂ ਨੂੰ ਮੈਸ਼ਰ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਇੰਨੇ ਵਿੱਚ ਪਿਆਜ਼ ਵੀ ਭੁੱਜ ਗਏ ਹਨ। ਇੱਥੇ ਆਪਾਂ ਇਸ ਵਿੱਚ 2 ਵੱਡੇ ਚਮਚ ਮਟਰਾਂ ਦੇ ਦਾਣੇ ਪਾਵਾਂਗੇ ਤੇ ਨਾਲ ਹੀ ਸਵਾਦ ਅਨੁਸਾਰ ਨਮਕ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ ਪਾ ਕੇ ਇਹਨਾਂ ਨੂੰ ਢੱਕ ਕੇ ਥੋੜੀ ਦੇਰ ਲਈ ਪਕਾਵਾਂਗੇ ਤਾਂ ਕਿ ਮਟਰ ਛੇਤੀ ਸੌਫਟ ਹੋ ਜਾਣ। ਗੈਸ ਦੀ ਫਲੇਮ ਨੂੰ ਆਪਾਂ ਸਿਮ ਤੇ ਰੱਖਾਂਗੇ ਤੇ 2-3 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਦੇਖਾਂਗੇ ਕਿ ਮਟਰ ਸੌਫਟ ਹੋ ਗਏ ਹਨ। ਮਟਰ ਸਾਡੇ ਸੌਫਟ ਹੋ ਗਏ ਹਨ। ਹੁਣ ਆਪਾਂ ਇਸ ਵਿੱਚ ਮੈਸ਼ ਕੀਤੇ ਹੋਏ ਬੈਂਗਣ ਤੇ ਟਮਾਟਰਾਂ ਦੇ ਪਲਪ ਨੂੰ ਐਡ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ ਕਿ ਕਿੰਨਾ ਵਧੀਆ ਭੜਥਾ ਬਣ ਕੇ ਤਿਆਰ ਹੋਇਆ ਹੈ। ਇਹ ਵੇਖਣ ਵਿੱਚ ਹੀ ਨਹੀਂ ਸਗੋਂ ਖਾਣ ਵਿੱਚ ਵੀ ਓਨਾ ਹੀ ਸਵਾਦ ਬਣ ਕੇ ਤਿਆਰ ਹੋਇਆ ਹੈ। ਹੁਣ ਉੱਪਰੋਂ ਦੀ ਗਾਰਨਿਸ਼ਿੰਗ ਦੇ ਲਈ ਆਪਾਂ ਧਨੀਆ ਕੱਟ ਕੇ ਪਾਵਾਂਗੇ। ਤੁਸੀਂ ਵੀ ਬੈਂਗਣਾਂ ਦੇ ਭੜਥੇ ਨੂੰ ਇਸ ਤਰ੍ਹਾਂ ਬਣਾ ਕੇ ਜ਼ਰੂਰ ਵੇਖਿਓ। ਇਸ ਦਾ ਟੇਸਟ ਭੁੰਨ ਕੇ ਜਾਂ ਫਿਰ ਕੱਟ ਕੇ ਬਣਾਏ ਗਏ ਭੜਥੇ ਨਾਲੋਂ ਬਹੁਤ ਹੀ ਡਿਫਰੈਂਟ ਬਣ ਕੇ ਤਿਆਰ ਹੁੰਦਾ ਹੈ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਜੇਕਰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।